ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਹੁਣ ਮੇਰੇ ਭੈਣਾਂ ਨੂੰ ਗਰਮੀ ਵਿੱਚ ਪੋਚਾ ਝਾੜੂ ਕਰਨਾ ਬਹੁਤ ਜ਼ਿਆਦਾ ਔਖਾ ਲੱਗਦਾ ਹੈ ਨਾ, ਗਰਮੀ ਜ਼ਿਆਦਾ ਹੋਣ ਕਰਕੇ ਤੇ ਆਪਾਂ ਨੂੰ ਬਹੁਤ ਹੀ ਮੁਸ਼ਕਲ ਲੱਗਦਾ। ਪਹਿਲਾਂ ਝਾੜੂ ਲਗਾਓ, ਫਿਰ ਪੋਚਾ ਲਗਾਓ। ਉਹਦਾ ਆਪਾਂ ਮਤਲਬ ਕਿ ਪੋਚੇ ਝਾੜੂ ਦਾ ਵੀ ਆਪਾਂ ਜੱਬ ਜਾਂ ਸਿਆਪਾ ਸਮਝੋ ਕੁਛ ਵੀ ਆ, ਉਹ ਆਪਾਂ ਉਹਦਾ ਝੰਜਟ ਹੀ ਖਤਮ ਕਰ ਦਿੱਤਾ ਪੋਚੇ ਝਾੜੂ ਦਾ। ਕਿਸ ਤਰ੍ਹਾਂ? ਇੱਕ ਆਪਾਂ ਕੋਲਡ ਡਰਿੰਕ ਦੀ ਖਾਲੀ ਬੋਤਲ ਲੈ ਲੈਣੀ ਆ, ਠੀਕ ਹੈ, ਤੇ ਇਹਦੇ ਨਾਲ ਆਪਾਂ ਪੋਚਾ ਝਾੜੂ ਕਰਾਂਗੇ। ਕਿੱਦਾਂ ਕਰਾਂਗੇ ਤੇ ਚਲੋ ਸਟਾਰਟ ਕਰਦੇ ਆ ਵੀਡੀਓ। ਲਓ ਜੀ, ਇੱਕ ਲੈ ਲਈਏ ਆਪਾਂ ਕੋਲਡ ਡਰਿੰਕ ਦੀ ਬੋਤਲ, ਠੀਕ ਹੈ ਜੀ, ਤੇ ਇੱਕ ਲੈ ਲਈਏ ਆਪਾਂ ਪੁਰਾਣੀ ਟੀ-ਸ਼ਰਟ ਬੱਚਿਆਂ ਦੀ ਕੋਈ ਪਈ ਹੋਊ ਲੈਣ ਲੈਣੀ ਹੈ। ਇੱਕ ਸਟਿੱਕ ਤੁਹਾਡੇ ਲਈ ਪਈ ਹੋਊ ਸਟਿੱਕ, ਠੀਕ ਹੈ ਜੀ, ਇਦਾਂ ਸਟਿੱਕ ਲੈ ਲੈਣੀ ਹੈ। ਜੇ ਤੁਹਾਡੇ ਲੱਕੜ ਵਾਲੀ ਸਟਿੱਕ ਆ ਤੁਸੀਂ ਉਹ ਵੀ ਵਰਤ ਸਕਦੇ ਹੋ। ਆਪਾਂ ਨੇ ਕੀ ਕਰਨਾ, ਜਿਹੜੀ ਹੁਣ ਇਹ ਕੋਲਡ ਡਰਿੰਕ ਦੀ ਬੋਤਲ ਆ, ਇਹਨੂੰ ਆਪਾਂ ਇੰਨੀ ਇੰਨੀ ਕੱਟ ਲੈਂਦੇ ਆ ਗੋਲਾਈ ਦੇ ਵਿੱਚ ਸਾਰੀ, ਜਿਹੜਾ ਉੱਪਰ ਵਾਲਾ ਹਿੱਸਾ ਇਹ ਸਾਰਾ ਇੰਨਾ ਕੱਟ ਲੈਂਦੇ ਆ। ਇਹਦਾ ਉੱਪਰ ਵਾਲਾ ਹਿੱਸਾ ਆਪਾਂ ਕੱਟ ਲਿਆ, ਢੱਕਣੇ ਦਾ ਆਪਾਂ ਦਿੱਤਾ ਲਾਹ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆਪਣੀ ਇਹ ਸ਼ਰਟ ਹੈ, ਬੱਚਿਆਂ ਦੀ ਕੋਈ ਉੱਚੀ ਪੁਰਾਣੀ ਟੀ-ਸ਼ਰਟ ਪਈ ਹੁੰਦੀ ਹੈ ਜਾਂ ਫਟੀ ਵਗੈਰਾ ਪਈ ਹੁੰਦੀ ਆ, ਉਹਨੂੰ ਆਪਾਂ ਬੇਕਾਰ ਕਰਕੇ ਸੁੱਟ ਦਿੰਦੇ ਆ। ਉਹਨੂੰ ਆਪਾਂ ਲਿਆਵਾਂਗੇ ਵਰਤੋਂ ਦੇ ਵਿੱਚ। ਕਿਸ ਤਰ੍ਹਾਂ ਲੈ ਕੇ ਆਵਾਂਗੇ? ਜਿਹੜੀ ਇਹ ਸ਼ਰਟ ਹੈ ਜੀ, ਠੀਕ ਹੈ ਜੀ, ਹੁਣ ਆਪਾਂ ਨੇ ਕੀ ਕਰਨਾ, ਇਹ ਸਟਿੱਕ ਲੈ ਲੈਣੀ ਹੈ। ਇਹ ਸਟਿੱਕ ਜਿਹੜੀ ਵਿਚਾਲੋ ਸ਼ਰਟ ਹੈ, ਇਹ ਇੱਦਾਂ ਰੱਖ ਕੇ ਇਹ ਸਟਿੱਕ ਆਪਾਂ ਨੇ ਇਹ ਇੱਦਾਂ ਆ ਬੋਤਲ ਦੇ ਵਿੱਚ ਐਨ ਚੰਗੀ ਤਰ੍ਹਾਂ ਕੱਸ ਲੈਣੀ ਆ। ਲੋ ਜੀ, ਬੋਤਲ ਦੇ ਵਿੱਚ ਇਹ ਚੰਗੀ ਤਰ੍ਹਾਂ ਕੱਸ ਲਈ ਆਪਾਂ ਟੀ-ਸ਼ਰਟ ਨੂੰ, ਠੀਕ ਹੈ। ਕੋਈ ਮਤਲਬ ਕਿ ਤੇ ਗੱਠ ਲਗਾਉਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਆਪਾਂ ਝਾੜੂ ਹੱਥ ਨਾਲ ਮਤਲਬ ਕਿ ਘੰਟਾ ਘੰਟਾ ਲੱਗ ਗਿਆ ਲਗਾਉਣ ਨੂੰ ਹਨਾ, ਉਹਨੂੰ ਆਪਾਂ ਪੋਚਾ ਝਾੜੂ ਇਕੱਠਾ ਹੀ ਨਿਬੇੜ ਦੇਣਾ। ਤੇ ਪਹਿਲਾਂ ਜੇ ਤੁਸੀਂ ਝਾੜੂ ਪਹਿਲਾਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਕੀ ਕਰਨਾ ਜੀ, ਜਿਵੇਂ ਹੁਣ ਇਹ ਚੰਗੀ ਤਰ੍ਹਾਂ ਕੱਸ ਲਈ ਆ, ਹੁਣ ਦੇਖੋ ਤੁਹਾਨੂੰ ਇਹ ਟੀ-ਸ਼ਰਟ ਦਿਖਾਉਂਦੇ ਆ, ਇੱਦਾਂ ਆ ਗਈ ਹੈ ਜੀ। ਇਹ ਇਹਨੇ ਇੱਕ ਝਾੜੂ ਦਾ ਰੂਪ ਲੈ ਲਿਆ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਜਦੋਂ ਵੀ ਝਾੜੂ ਕੱਢਣਾ ਤਾਂ ਇੱਦਾਂ ਤੁਹਾਨੂੰ ਕੱਢ ਕੇ ਵੀ ਦਿਖਾਉਂਦੇ ਆ। ਦੇਖੋ ਜੀ, ਜਦੋਂ ਵੀ ਝਾੜੂ ਕੱਢਣਾ ਇੱਦਾਂ ਇਹਦੇ ਨਾਲ ਕੱਢ ਸਕਦੇ ਹੋ। ਲਓ ਜੀ, ਸਾਰਾ ਜਿਹੜਾ ਆਪਣਾ ਕੂੜਾ ਕਰਕਟ ਹੋਊਗਾ ਸਾਰਾ ਆਪਣਾ ਇਹ ਟੀ-ਸ਼ਰਟ ਨਾਲ ਬਾਹਰ ਨਿਕਲ ਜੂਗਾ, ਠੀਕ ਹੈ। ਜੇ ਤੁਸੀਂ ਮਤਲਬ ਕਿ ਝਾੜੂ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਕੀ ਕਰਨਾ, ਇਹ ਟੀ-ਸ਼ਰਟ ਨੂੰ ਪਹਿਲਾਂ ਗਿੱਲੀ ਕਰ ਲੈਣਾ, ਫਿਰ ਉਹਨੂੰ ਨਿਚੋੜ ਲੈਣਾ। ਲਓ ਜੀ, ਟੀ-ਸ਼ਰਟ ਆਪਾਂ ਗਿੱਲੀ ਕਰ ਲਈ ਹੈ, ਨਾਲੇ ਤਾਂ ਇਹ ਆਪਣਾ ਝਾੜੂ ਕੱਢੂਗੀ, ਨਾਲੇ ਪੋਚਾ ਲਗਾ ਦੂਗੀ। ਲਓ ਜੀ, ਕੈਮਰੇ ਫੜਨ ਕਰਕੇ ਮੈਨੂੰ ਥੋੜ੍ਹੀ ਦਿੱਕਤ ਆਉਂਦੀ ਹੈ ਤੇ ਆਪਣਾ ਪੋਚਾ ਵੀ ਬਹੁਤ ਜ਼ਿਆਦਾ ਵਧੀਆ ਲੱਗੂਗਾ। ਜੇ ਤੁਸੀਂ ਪਹਿਲਾਂ ਝਾੜੂ ਨਹੀਂ ਕੱਢਣਾ ਤਾਂ ਇੱਦਾਂ ਪੋਚਾ ਲਗਾ ਕੇ ਤੁਸੀਂ ਇਹ ਤਰੀਕਾ ਜ਼ਰੂਰ ਅਪਣਾ ਸਕਦੇ ਹੋ ਤੇ ਬਹੁਤ ਹੀ ਵਧੀਆ ਪੋਚਾ ਲੱਗਦਾ ਇਹਦੇ ਨਾਲ।
ਇਦਾਂ ਵੀ ਲਗਾਉਣਾ ਚਾਹੁੰਦੇ ਹੋ ਤਾਂ ਇਦਾਂ ਵੀ ਲੱਗ ਜੂਗਾ। ਦੇਖੋ ਜੀ, ਸਿਰਫ ਇੱਕ ਕੋਲਡ ਡਰਿੰਕ ਦੀ ਬੋਤਲ ਨਾਲ ਆਪਾਂ ਜਿਹੜਾ ਇਹ ਪੋਚਾ ਝਾੜੂ ਦਾ ਜੱਬ ਹੀ ਨਿਬੇੜਿਆ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਜੀ, ਕਿੰਨਾ ਰੇਤਾ ਨਿਕਲਿਆ ਸ਼ਰਟ ਦੇ ਨਾਲ। ਨਾਲੇ ਸਵੇਰ ਪੋਚਾ ਝਾੜੂ ਮੈਂ ਕੀਤਾ ਸੀ, ਫਿਰ ਵੀ ਦੇਖੋ ਕਿੰਨਾ ਰੇਤਾ ਆਇਆ। ਇੱਦਾਂ ਤੁਸੀਂ ਇਹ ਤਰੀਕਾ ਅਪਣਾ।